ਕੀ ਨਾਮ ਆਪਣਾ ਜੀ?
ਮੇਰਾ ਨਾਮ ਕਾਮਰੇਡ ਸੁਖਦੇਵ ਸਿੰਘ ਜੀ। ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਦਾ ਸ- ਸਕੱਤਰ ਹੋਣ ਦੇ ਕਰਕੇ ਮੈਨੂੰ ਕੱਲ੍ਹ ਇਸ ਘਟਨਾ ਬਾਰੇ ਬਲਜਿੰਦਰ ਸਿੰਘ ਨੇ ਦੱਸਿਆ ਵੀ ਮੇਰੇ ਭਤੀਜੇ ਨੂੰ ਕੁਝ ਅਣਪਛਾਤੇ ਬੰਦੇ ਅਗਵਾ ਕਰਕੇ ਲੈ ਗਏ ਜੰਡਿਆਲਾ ਰੋਡ ਤੋਂ, ਤੇ ਉਹਦੀ ਬਾਅਦ ਚ ਪਤਾ ਲੱਗਾ ਵੀ ਡੈਥ ਹੈਗੀ ਆ, ਡੈਥ ਹੋ ਗਈ ਆ। ਅਸੀਂ ਤੁਰੰਤ ਐਸਐਸਪੀ ਨੂੰ ਦੀ ਨੌਲੇਜ 'ਚ ਗੱਲ ਲਿਆਂਦੀ, ਕੱਲ੍ਹ ਮਿਲੇ ਜਾ ਕੇ, ਤੇ ਪੁਲਿਸ ਜਿਹੜੀ ਹਰਕਤ ਚ ਆਈ ਆ ਤੇ ਪੁਲਿਸ ਨੇ ਬੰਦੇ ਜਿਹੜੇ ਆ ਉਹਨਾਂ ਤੱਕ ਉਸੇ ਵੇਲੇ ਹੀ ਟੀਮਾਂ ਭੇਜਤੀਆਂ। ਟੀਮਾਂ ਭੇਜਣ ਦੇ ਬਾਵਜੂਦ ਜਦੋਂ ਬੰਦੇ ਜਿਹੜੇ ਆ ਕੁਝ ਜਿਹੜਾ ਲੜਕੀ ਦਾ ਭਰਾ ਸੀ, ਜਿਹੜੀ ਮੌਜੂਦਾ ਸੀ ਇਸ ਸਰਗਨੇ ਦੀ ਗਵਾਹ, ਉਹਦੇ ਭਰਾ ਨੂੰ ਜਿਹੜਾ ਸੀ ਕੱਲ੍ਹ ਪੁਲਿਸ ਨੇ ਤੁਰੰਤ ਉੱਥੋਂ ਜਾ ਕੇ ਜਿੱਥੋਂ ਦੇ ਰਹਿਣ ਵਾਲੇ ਉੱਥੇ ਗ੍ਰਿਫਤਾਰ ਕਰ ਲਿਆ। ਪੁਲਿਸ ਪੂਰੀ ਹਰਕਤ 'ਚ ਆ ਜੀ। ਅਸੀਂ ਧੰਨਵਾਦੀ ਐਸਐਚਓ ਦੇ, ਜਿਨ੍ਹਾਂ ਨੇ ਫੌਰੀ ਤੌਰ ਤੇ ਕਾਰਵਾਈ ਕੀਤੇ ਕ- ਕਾਰਵਾਈ ਕਰਕੇ ਜਿਹੜੇ ਬੰਦੇ ਜਿਹੜੇ ਆ ਟਰੇਸ ਕੀਤੇ ਆ। ਤੇ ਇਹ ਬਹੁਤ ਮੰਦਭਾਗੀ ਘਟਨਾ ਵਾ, ਕਿਉਂਕਿ ਗੁੰਡਾਗਰਦੀ ਦਾ ਰਾਜ ਜਿਹੜਾ ਵਾ ਸ਼ਰੇਆਮ ਵੇਖਣ ਨੂੰ ਹਰ ਰੋਜ਼ ਹੀ ਵੇਖਣ ਨੂੰ ਮਿਲਦਾ ਵੀ ਕੋਈ ਕਿਤੇ ਮਾਰਤਾ, ਕਿਤੇ ਮਾਰਤਾ। ਇਸ ਤੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਇਸ ਤੇ ਜਿਹੜੀ ਆ ਤੁਰੰਤ ਜਿਹੜੀ ਆ ਇਹ ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਗੁੰਡਾਗਰਦੀ ਇੰਨੀ ਵੱਧ ਗਈ ਆ ਕਿ ਲੁੱਟਾਂ ਖੋਹਾਂ ਤੇ ਵਾਰਦਾਤਾਂ ਨਸ਼ੇ ਦਾ ਜ਼ਿਆਦਾ ਹੋਣ ਕਰਕੇ ਜਿਹੜਾ ਵਾ ਲੁੱਟ ਖੋਹ ਤੇ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਸ਼ਰੇਆਮ ਜਿਹੜੀਆਂ ਹੋ ਰਹੀਆਂ ਨੇ।
ਪਰ ਜਿਹੜਾ ਵੀਰ ਦੀ ਡੈਥ ਹੋਈ ਹੈ, ਕਿੱਥੋਂ ਰਹਿਣ ਵਾਲਾ ਹੈ?
ਇਹ ਬੱਚਾ ਜਿਹੜਾ ਇਹ ਸਰਹਾਲੀ ਕਲਾਂ ਤੋਂ ਹੀ, ਸਰਹਾਲੀ ਕਲਾਂ ਦਾ ਰਹਿਣ ਵਾਲਾ ਸੀ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਬਾਈ ਤੇਈ ਸਾਲ ਸੀ ਜੀ।
ਵਿਆਹਿਆ ਸੀ?
ਇਹ ਹਾਂਜੀ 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 ਮੈਰਿਜ ਮੈਰਿਜ ਹੋਈ ਸੀ।
ਬੱਚੇ ਦੇ?
ਇੱਕ ਗੁੜੀਆ ਜੀ ਇਹਦੀ।
ਤੇ ਕਾਰ ਦੀ ਦੁਸ਼ਮਣੀ ਸੀ ਇਹਦੇ ਨਾਲ ਤੇ ਕੀ ਹੈ?
ਇਹ ਤੇ ਹੁਣ ਪੁਲਿਸ ਜਿਹੜੀ ਆ ਇਹ ਕਾਰਵਾਈ ਕਰ ਰਹੀ, ਇਹਦਾ ਪਤਾ ਲੱਗੂਗਾ ਵੀ ਇਹ ਕਿਉਂ ਜਿਹੜੀ ਇਹ ਘਟਨਾ ਹੋਈ ਕਿ ਕਿਵੇਂ ਹੋਈ ਆ।
ਕੀ ਨਾਮ ਆਪਣਾ?
ਹਾਂਜੀ, ਬਲਜਿੰਦਰ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ?
ਸਰਹਾਲੀ ਕਲਾਂ ਦੇ ਜੀ।
ਤੇ ਵੀਰ ਦੀ ਜਿਹੜੀ ਡੈਥ ਹੋਈ ਹੈ, ਕਿੱਥੋਂ ਲੱਗਦਾ ਤੁਹਾਡਾ ਕੀ?
ਇਹ ਭਤੀਜਾ ਜੀ ਆਪਣਾ।
ਕੀ ਗੱਲ ਪਤਾ ਹੈ?
ਗੱਲਬਾਤ ਸਰ ਇਦਾਂ ਐਕਸੀਡੈਂਟ ਹੀ ਤੁਹਾਨੂੰ ਪਤਾ ਦੱਸਣ ਦਾ ਵੀ ਚੁੱਕ ਕੇ ਲੈ ਕੇ ਕੁੱਟ ਮਾਰ ਕੇ ਮਗੂ ਲਾ ਕੇ ਸੁੱਟ ਕੇ ਮੁੰਡੇ ਨੂੰ।
ਕਿੰਨੇ ਦਿਨ ਹੋ ਗਏ ਕਿਡਨੈਪ ਕੀਤੇ ਨੂੰ?
ਇਹ ਪਰਸੋਂ ਹੋਇਆ ਜੀ ਇਹ ਕੰਮ।
ਪਰਸੋਂ ਕੀਤਾ?
ਹਾਂਜੀ ਹਾਂਜੀ।
ਤੇ ਕਦੋਂ ਤੁਹਾਨੂੰ ਪਤਾ ਲੱਗੂ ਲਾਸ਼ ਤੁਹਾਨੂੰ ਮਿਲੀ ਹੈ?
ਇਹ ਸਾਢੇ ਕੁ ਅੱਠ ਨੌ ਵਜੇ ਫੋਨ ਕੀਤਾ ਜੀ ਆਪਾਂ ਨੂੰ, ਉੱਥੋਂ ਕਿਤੇ ਪਤਾ ਲੱਗਾ ਜੇ ਕਿਸ ਵਿਅਕਤੀ ਨੇ ਫੋਨ ਕੀਤਾ ਮੈਂ।
ਕੀ ਪ੍ਰਸ਼ਾਸਨ ਕੋਲ ਮੰਗ ਹੈ?
ਮੰਗ ਸਰ ਇਹੋ ਕਹਿੰਦੇ ਇਨਸਾਫ ਚਾਹੀਦਾ, ਬੱਚੇ ਨਿੱਕੇ ਨਿੱਕੇ ਬੱਚੇ, ਉਹਦੀ ਗੁੱਡੀ ਇੱਕ ਜੀ।
ਜਗਜੀਤ ਸਿੰਘ ਜਿਹੜਾ ਪੱਟੀ ਦਾ ਅ, ਪੱਟੀ ਕੰਮ ਕਰਦਾ ਸੀ ਤੇ ਸਰਹਾਲੀ ਦੇ ਰਹਿਣ ਵਾਲਾ ਵਾ। ਇਹਦਾ ਹੈ ਕੋਈ ਬਲਵਿੰਦਰ ਕੌਰ ਕੋਟ ਭਾਈ ਦੀ ਅ, ਲੜਕੀ ਸੀ, ਉਹਦੇ ਨਾਲ ਇਹਦੇ ਫੋਨ ਤੇ ਇੰਸਟਾਗ੍ਰਾਮ ਤੇ ਸ਼ਾਇਦ ਕੋਈ ਗੱਲਬਾਤ ਹੋਈ ਆ। ਉਰ ਤੋਂ ਹੀ ਲੜਕੀ ਵਾਲਿਆਂ ਨੇ ਆ ਕੇ ਤੇ ਇਹ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਖਿਲਾਫ ਜਿਹੜਾ ਦੋ ਸੌ ਤਿੰਨਾਂ ਜਣਿਆਂ ਦੇ ਖਿਲਾਫ ਦੋ ਸੌ ਚੁਰਾਸੀ ਨੰਬਰ ਐਫ ਆਈ ਆਰ, ਇੱਕ ਸੌ ਤਿੰਨ ਬੀ ਐਨ ਐਸ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਇਹਦਾ ਸਰ ਫੇਰ ਚੱਲਦਾ ਇਹਦੇ ਨਾਲ ਲੜਕੀ ਨੇ ਕੋਈ?
ਇਹ ਫੋਨ ਤੇ ਹੀ ਕੋਈ ਇਹਨਾਂ ਦਾ ਆਪਸੀ ਕੋਈ ਗੱਲਬਾਤ ਹੋਈ ਹੈ। ਹੁਣ ਬਾਕੀ ਅਰੈਸਟ ਕਰਾਂਗੇ, ਫਿਰ ਸਾਰੀ ਗੱਲ ਕਲੀਅਰ ਹੋਊਗੀ।